ਇਹ ਸਾਨੂੰ ਨਹੀਂ ਪਤਾ, ਸਾਨੂੰ 6 ਮਹੀਨੇ ਹੋ ਗਏ ਨੇ, ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ। ਕਦੀ ਧਮਕੀਆਂ ਦੇ ਦਿੰਦਾ, ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ, ਕਦੀ ਕਹਿੰਦਾ ਮੈਂ ਛੱਡ ਦੇਣਾ, ਕਦੀ ਕਹਿੰਦਾ ਲੈ ਜਾਣਾ। ਸਾਨੂੰ ਕੁਛ ਨਹੀਂ ਪਤਾ ਸੁਬਾਹ ਦਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ।
ਕੀ ਹੋਇਆ?
ਹੁਣ ਕੁੱਟ ਮਾਰ ਕੇ ਸੱਟ ਦਿੱਤਾ ਉੱਥੇ, ਸਾਨੂੰ ਫੋਨ ਆਇਆ ਸੀ।
ਕੀ ਕੋਈ ਵਿਆਹ ਦੀ ਗੱਲ ਕਰ?
ਵਿਆਹ ਦੀ ਗੱਲ ਚੱਲਦੀ ਪਈ ਸੀ।
ਕਿਹਦੇ ਨਾਲ?
ਇਸੇ ਮਨਪ੍ਰੀਤ ਨਾਲ ਹੀ। ਤੇ ਉਹਦੇ ਮਨਪ੍ਰੀਤ Police ਮੁਲਾਜ਼ਮ ਹੈ।
ਮਨਪ੍ਰੀਤ ਕੀ ਕਰਦਾ?
ਤੇ ਉਹਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ, ਕੋਈ ਰਿਲੇਸ਼ਨ 'ਚ ਰਿਹਾ ਇਹਦੇ ਨਾਲ ਪਹਿਲਾਂ ਕੁੜੀ ਨਾਲ। ਕੁੜੀ ਨੂੰ ਆਪਦੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਏ। ਸਾਨੂੰ ਨਹੀਂ ਪਤਾ, ਸਾਨੂੰ ਆ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਏ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ, ਤੇ ਬਾਅਦ 'ਚ ਹੁਣ ਮੁੱਕਰ ਗਿਆ ਏ ਤੇ ਕੱਲ੍ਹ ਲੈ ਗਿਆ ਨੇ। 2-3 ਦਿਨ ਹੋ ਗਏ, ਰਾਜੀਨਾਮਾ ਕੀਤਾ ਹੈ ਅਸੀਂ ਡੀਐਸਪੀ ਦਫ਼ਤਰ, ਡੀਐਸਪੀ ਦੇ। ਵਿਆਹ ਕਰਾਉਣ ਤੋਂ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜੀਨਾਮਾ ਲਿਖ ਦਿਓ, ਮੈਂ ਬਹਿ ਕੇ ਸਮਝੌਤਾ ਕਰ ਦਾਂਗਾ। ਤੇ ਹੁਣ ਉਹ ਪਤਾ ਨਹੀਂ ਲੈ ਗਿਆ, 2 ਦਿਨ ਹੋਏ ਰਾਜੀਨਾਮੇ ਨੂੰ, 3 ਦਿਨ, ਤੇ ਹੁਣ ਲੈ ਗਿਆ ਕੁੱਟ ਮਾਰ ਕੇ ਉਹਦੀ, ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ 'ਚ ਕਿੰਨੇ ਕਿੰਨੇ ਉੱਥੇ ਸੱਟ ਦਿੱਤਾ, ਤੇ ਸਾਨੂੰ ਉੱਥੋਂ ਫੋਨ ਆਇਆ ਸੀ।
ਕੁੱਟਮਾਰ ਕੀਤੀ ਗਈ?
ਹਾਂਜੀ।
ਹੁਣ ਲੜਕੀ ਬੇਹੋਸ਼ ਹੈ?
ਲੜਕੀ ਬੇਹੋਸ਼ ਹੈ, ਸਾਨੂੰ ਇਹਦਾ ਇਨਸਾਫ ਚਾਹੀਦਾ।
ਹਾਂਜੀ, ਇੱਕ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ, ਤੇ ਹਿਸਟਰੀ ਸਾਨੂੰ ਦਿੱਤੀ ਗਈ ਸੀ ਕਿ ਕੋਈ ਉਹਨੇ ਗੋਲੀਆਂ ਖਾਧੀਆਂ ਹੈਗੀਆਂ ਤੇ ਪੇਸ਼ੈਂਟ ਦਾ ਅਸੀਂ ਗੈਸਟ੍ਰਿਕ ਲਵਾਜ ਵਗੈਰਾ ਕਰਤਾ ਹੈ। ਪੇਸ਼ੈਂਟ ਦੀ ਹਾਲਤ ਸਾਨੂੰ ਥੋੜ੍ਹੀ ਜਿਹੀ ਨਾਜ਼ੁਕ ਲੱਗ ਰਹੀ ਹੈ, ਇਸ ਕਰਕੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਹੈ। ਤੇ ਪੇਸ਼ੈਂਟ ਦਾ ਨਾਮ ਸਲਮਾ, ਪਿਤਾ ਦਾ ਨਾਮ ਸਾਬਾ, ਗੋਲਬਾਗ ਦੇ ਰਹਿਣ ਵਾਲੇ ਨੇ। ਪੁਲਿਸ ਇਨਫੋਰਮੇਸ਼ਨ ਵੀ ਭੇਜਤੀ ਹੋਈ ਹੈ, ਬਾਕੀ ਅਗਲੀ ਕਾਰਵਾਈ।
ਸਰ, ਇਹ ਲੜਕੀ ਕੋਈ ਸਲਮਾ, ਸਾਨੂੰ ਇਨਫੋਰਮੇਸ਼ਨ ਆਈ ਸੀ ਅੱਜ ਰੋਡ ਤੋਂ, ਪ੍ਰੋਵੀਜ਼ਨ ਕੇਸ ਹੈ, ਤੇ ਅਸੀਂ ਉਹਨੂੰ ਰੋਡ ਗਏ ਹਾਂ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਫਿਰੋਜ਼ਪੁਰ ਇੱਥੇ ਸਿਟੀ ਹਸਪਤਾਲ ਦੇ ਵਿੱਚ।
ਹਾਂਜੀ।
ਅਸੀਂ ਸਰ ਇੱਥੇ ਆਏ ਹਾਂ ਤੇ ਇੱਥੇ ਆ ਕੇ ਸਾਨੂੰ ਡਾਕਟਰ ਸਾਹਿਬ ਨੇ ਜਦੋਂ ਪੁੱਛਿਆ ਤੇ ਲੜਕੀ ਅਨਕੌਂਸ਼ੀਅਸ, ਕਹਿੰਦੇ ਅਨਫਿਟ ਹੈ, ਤੇ ਇਹਨੂੰ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕਰਤਾ ਹੈ, ਤੇ ਅੱਗੇ ਜੋ ਸਟੇਟਮੈਂਟ ਦੇਣਗੇ ਲੜਕੀ ਉਹ ਤੇ ਫਰਦਰ ਕਾਰਵਾਈ ਉਹਨਾਂ ਤੇ ਲਿਆਂਦੀ ਜਾਊਗੀ।
ਇਹ ਸਾਨੂੰ ਨਹੀਂ ਪਤਾ, ਸਾਨੂੰ 6 ਮਹੀਨੇ ਹੋ ਗਏ ਨੇ, ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ। ਕਦੀ ਧਮਕੀਆਂ ਦੇ ਦਿੰਦਾ, ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ, ਕਦੀ ਕਹਿੰਦਾ ਮੈਂ ਛੱਡ ਦੇਣਾ, ਕਦੀ ਕਹਿੰਦਾ ਲੈ ਜਾਣਾ। ਸਾਨੂੰ ਕੁਛ ਨਹੀਂ ਪਤਾ ਸੁਬਾਹ ਦਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ।
ਕੀ ਹੋਇਆ?
ਹੁਣ ਕੁੱਟ ਮਾਰ ਕੇ ਸੱਟ ਦਿੱਤਾ ਉੱਥੇ, ਸਾਨੂੰ ਫੋਨ ਆਇਆ ਸੀ।
ਕੀ ਕੋਈ ਵਿਆਹ ਦੀ ਗੱਲ ਕਰ?
ਵਿਆਹ ਦੀ ਗੱਲ ਚੱਲਦੀ ਪਈ ਸੀ।
ਕਿਹਦੇ ਨਾਲ?
ਇਸੇ ਮਨਪ੍ਰੀਤ ਨਾਲ ਹੀ। ਤੇ ਉਹਦੇ ਮਨਪ੍ਰੀਤ Police ਮੁਲਾਜ਼ਮ ਹੈ।
ਮਨਪ੍ਰੀਤ ਕੀ ਕਰਦਾ?
ਤੇ ਉਹਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ, ਕੋਈ ਰਿਲੇਸ਼ਨ 'ਚ ਰਿਹਾ ਇਹਦੇ ਨਾਲ ਪਹਿਲਾਂ ਕੁੜੀ ਨਾਲ। ਕੁੜੀ ਨੂੰ ਆਪਦੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਏ। ਸਾਨੂੰ ਨਹੀਂ ਪਤਾ, ਸਾਨੂੰ ਆ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਏ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ, ਤੇ ਬਾਅਦ ਚ ਹੁਣ ਮੁੱਕਰ ਗਿਆ ਏ ਤੇ ਕੱਲ ਲੈ ਗਿਆ ਨੇ। 2-3 ਦਿਨ ਹੋ ਗਏ ਰਾਜੀਨਾਮਾ ਕੀਤਾ ਹੈ ਅਸੀਂ ਡੀਐਸਪੀ ਦਫ਼ਤਰ, ਡੀਐਸਪੀ ਦੇ। ਵਿਆਹ ਕਰਾਉਣ ਤੋਂ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜੀਨਾਮਾ ਲਿਖ ਦਿਓ, ਮੈਂ ਬਹਿ ਕੇ ਸਮਝੌਤਾ ਕਰ ਦਾਂਗਾ। ਤੇ ਹੁਣ ਉਹ ਪਤਾ ਨਹੀਂ ਲੈ ਗਿਆ, 2 ਦਿਨ ਹੋਏ ਰਾਜੀਨਾਮੇ ਨੂੰ, 3 ਦਿਨ, ਤੇ ਹੁਣ ਲੈ ਗਿਆ ਕੁੱਟ ਮਾਰ ਕੇ ਉਹਦੀ, ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ ਚ ਕਿੰਨੇ ਕਿੰਨੇ ਉੱਥੇ ਸੱਟ ਦਿੱਤਾ ਤੇ ਸਾਨੂੰ ਉੱਥੋਂ ਫੋਨ ਆਇਆ ਸੀ। ਹਾਂਜੀ, ਲੜਕੀ ਬੇਹੋਸ਼ ਹੈ, ਸਾਨੂੰ ਇਹਦਾ ਇਨਸਾਫ ਚਾਹੀਦਾ।
ਹਾਂਜੀ, ਇੱਕ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ, ਤੇ ਹਿਸਟਰੀ ਸਾਨੂੰ ਦਿੱਤੀ ਗਈ ਸੀ ਕਿ ਕੋਈ ਉਹਨੇ ਗੋਲੀਆਂ ਖਾਧੀਆਂ ਹੈਗੀਆਂ ਤੇ ਪੇਸ਼ੈਂਟ ਦਾ ਅਸੀਂ ਗੈਸਟ੍ਰਿਕ ਲਵਾਜ ਵਗੈਰਾ ਕਰਤਾ ਹੈ। ਪੇਸ਼ੈਂਟ ਦੀ ਹਾਲਤ ਸਾਨੂੰ ਥੋੜ੍ਹੀ ਜਿਹੀ ਨਾਜ਼ੁਕ ਲੱਗ ਰਹੀ ਹੈ, ਇਸ ਕਰਕੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਹੈ। ਤੇ ਪੇਸ਼ੈਂਟ ਦਾ ਨਾਮ ਸਲਮਾ, ਪਿਤਾ ਦਾ ਨਾਮ ਸਾਬਾ, ਗੋਲਬਾਗ ਦੇ ਰਹਿਣ ਵਾਲੇ ਨੇ। ਪੁਲਿਸ ਇਨਫੋਰਮੇਸ਼ਨ ਵੀ ਭੇਜਤੀ ਹੋਈ ਹੈ, ਬਾਕੀ ਅਗਲੀ ਕਾਰਵਾਈ।
ਸਰ, ਇਹ ਲੜਕੀ ਕੋਈ ਸਲਮਾ, ਸਾਨੂੰ ਇਨਫੋਰਮੇਸ਼ਨ ਆਈ ਸੀ ਜਿਵੇਂ ਦੋਸਤ ਤੋਂ, ਪ੍ਰੋਵੀਜ਼ਨ ਕੇਸ ਹੈ ਤੇ ਅਸੀਂ ਉਹਨੂੰ ਦੌੜ ਗਏ ਹਾਂ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਫਿਰੋਜ਼ਪੁਰ ਇੱਥੇ ਸਿਟੀ ਹਸਪਤਾਲ ਦੇ ਵਿੱਚ। ਹਾਂਜੀ। ਅਸੀਂ ਸਰ ਇੱਥੇ ਆਏ ਹਾਂ ਤੇ ਇੱਥੇ ਆ ਕੇ ਸਾਨੂੰ ਡਾਕਟਰ ਸਾਹਿਬ ਨੇ ਜਦੋਂ ਪੁੱਛਿਆ ਤੇ ਲੜਕੀ ਅਨਕੌਂਸ਼ੀਅਸ ਕਹਿੰਦੇ ਅਨਫਿਟ ਹੈ ਤੇ ਇਹਨੂੰ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕਰਤਾ ਹੈ ਤੇ ਅੱਗੇ ਜੋ ਸਟੇਟਮੈਂਟ ਦੇਣਗੇ ਲੜਕੀ ਉਹ ਤੇ ਫਰਦਰ ਕਾਰਵਾਈ ਉਹਨਾਂ ਤੇ ਲਿਆਂਦੀ ਜਾਊਗੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।